ਅੱਜ ਜਿਊਣ ਦਾ ਜੀ ਕੀਤਾ ਏ, ਬੇਖੌਫ, ਬੇਹੋਸ਼, ਸਿਰਫ ਨਵੀਂ ਸਵੇਰ ਦੇ ਨਾਲ ਆਪਣੇ ਲਈ। ਕਦੇ-ਕਦੇ ਇਹਨਾਂ ਕਿਤਾਬਾਂ ਦੇ ਨਾਲ ਚਾਹ ਪੀ ਕੇ ਦਿਲ ਹੌਲਾ ਹੋ ਜਾਂਦਾ ਏ। ਜ਼ਿੰਦਗੀ ਨੂੰ ਜ਼ਿੰਦਗੀ ਵਾਂਗ ਜੀਉ ਲੈਂਦੇ ਹਾਂ, ਬਿਨਾਂ ਭਾਰ ਤੋਂ, ਬਿਨਾਂ ਬੋਝ ਤੋਂ, ਬਿਨਾਂ ਰਿਸ਼ਤਿਆਂ ਤੋਂ, ਬਿਨਾਂ ਕਿਸੇ ਤੋਂ, ਬਿਨਾਂ ਤੇਰੇ ਤੋਂ, ਬਿਨਾਂ ਮੇਰੇ ਤੋਂ, ਬਿਨਾਂ ਕਿਸੇ ਹੋਰ ਤੋਂ। ਬਹੁਤ ਕੁਝ ਪਾ ਲਿਆ, ਬਹੁਤ ਕੁਝ ਦੀ ਚਾਹ ਦੇ ਵਿੱਚ ਜ਼ਿੰਦਗੀ ਕਿਧਰੇ ਗਵਾਚ ਹੀ ਨਹੀਂ ਜਾਂਦੀ। ਹਰ ਕਿਸੇ ਦੇ ਨਾਲ ਹੁੰਨੇ ਆ, ਸਿਰਫ ਭੁੱਲ ਜਾਂਦਾ ਏ ਕਿ ਮੈਂ ਮੇਰੇ ਕੋਲ ਕਦੋਂ ਬੈਠੀ ਸਾਂ। ਅੱਜ ਦਿਲ ਕੀਤਾ ਆਪਣੇ ਕੋਲ ਬਹਿੰਦੇ ਹਾਂ, ਖੁੱਲ੍ਹੇ ਅਸਮਾਨ ਨੂੰ ਵੇਖਦੇ ਹਾਂ, ਬਿਨਾਂ ਵਜ੍ਹਾ ਤੋਂ ਇਹਨਾਂ ਫੁੱਲਾਂ ਨੂੰ ਮਹਿਸੂਸ ਕਰਦੇ ਹਾਂ। ਸਿਰਫ ਫੁੱਲ ਤੇ ਮੈਂ। ਆਹਾ, ਜ਼ਿੰਦਗੀ ਦੇ ਖਲਾ ਦੇ ਵਿੱਚ ਗੁੰਮ ਜਾਈਦਾ। ਕਦੇ ਕਦੇ ਦਿਲ ਕਰਦਾ ਨਾ ਆਪਣੇ ਕੋਲ ਬਹਿ ਕੇ ਕੁਝ ਗੱਲਾਂ ਕਰਦੇ ਹਾਂ, ਸਿਰਫ ਮੈਂ ਤੇ ਮੈਂ ਹੀ ਹੋਵਾਂ। ਕੋਈ ਮੰਜ਼ਿਲ ਨਹੀਂ, ਫਿਰ ਵੀ ਤੁਰਦੇ ਹਾਂ। ਕੋਈ ਵੇਖ ਨਹੀਂ ਰਿਹਾ, ਪਰ ਫਿਰ ਵੀ ਅਸਮਾਨ ਵੱਲ ਮੂੰਹ ਚੱਕ ਕੇ ਆਪਣੇ ਆਪ ਨੂੰ ਦੇਖਦੇ ਹਾਂ, ਆਪਣੇ ਨਾਲ ਗੱਲਾਂ ਕਰਦੇ ਹਾਂ। ਕਦੇ-ਕਦੇ ਕੁਝ ਪਲ ਉਹ ਮਾਲਕ ਦੇ ਕਰਮ ਗਿਣਦੇ ਹਾਂ, ਉਸ ਦੀਆਂ ਰਹਿਮਤਾਂ ਗਿਣਦੇ ਹਾਂ ਸ਼ੁਕਰਾਨੇ ਦੇ ਵਿੱਚ।